ਭਾਈ, ਜਿਹੜੇ ਇੰਗਲਿਸ਼ ਸਪੀਕਿੰਗ ਕਲਾਸਾਂ ਕਈ ਗੁਰੂ ਘਰਾਂ 'ਚ ਲੱਗ ਰਹੀਆਂ, ਸਾਡੇ ਬੇਕਰਸਫੀਲਡ ਕਦੋਂ ਇਹ ਕਿਰਪਾ ਹੋਣੀ ਹੈ ਜੀ?
ਇਹ ਤਾਂ ਬੇਕਰਸਫੀਲਡ ਵਾਲੇ ਜਾਣਦੇ ਆ ਜੀ। ਜੇ ਬੇਕਰਸਫੀਲਡ ਵਾਲੇ ਉੱਥੇ ਸਕੂਲ, ਪੰਜਾਬੀ ਸਕੂਲ ਚਲਾਉਂਦੇ ਆ ਤੇ ਉਹ ਥੋੜ੍ਹੀ ਜਿਹੀ ਐਫਰਟ ਕਰਨ, ਜੇ ਸਾਡੇ ਤਾਈਂ ਰੀਚ ਆਊਟ ਕਰਦੇ, ਸਾਡੇ ਤਾਈਂ ਰੀਚ ਆਊਟ ਕਰ ਲੈਣ। ਜੇ ਉਹ ਆਪ ਵੀ ਦੇਖੋ, ਸਾਰੇ ਜਿੰਨੇ ਵੀ ਪੰਜਾਬੀ ਸਕੂਲ ਚੱਲਦੇ ਹੈਗੇ ਗੁਰਦੁਆਰਿਆਂ ਦੇ ਵਿੱਚ, ਉਹਨਾਂ ਦੇ ਵਿੱਚ ਟੀਚਰਸ ਹੈਗੇ ਆ, ਅਵੇਲੇਬਲ ਹੈਗੇ ਟੀਚਰਸ ਸਾਰਿਆਂ 'ਚ, ਜਿਹੜੇ ਕਿ ਇਹ ਸਰਵਿਸ ਦੇ ਸਕਦੇ ਆ। ਅਸੀਂ ਲੇਟਲੀ ਜਿਹੜਾ ਆ ਉਹ ਬੁੱਕਸ ਵਗੈਰਾ ਦੇਖੀਆਂ ਹੈਗੀਆਂ Amazon ਤੇ ਵੀ, ਅਸੀਂ ਵਾਲਮਾਰਟ 'ਚ ਵੀ ਸਾਰੇ ਤੁਰ ਫਿਰ ਕੇ ਅਸੀਂ ਦੇਖੇ ਹੈਗੇ ਆ। ਉੱਥੇ ਬੁੱਕਸ ਕਾਫੀ ਹੈਗੀਆਂ। Amazon ਦੇ ਉੱਤੇ ਬੁੱਕ ਹੈਗੀ 4th grade ਦੀ, ਜਿਹੜੀ ਵਰਕ ਬੁੱਕ ਹੈਗੀ ਆ ਇੰਗਲਿਸ਼ ਦੇ ਵਿੱਚ, ਜਿਹੜੀ ਸੈਂਟੈਂਸ ਜਾਂ ਅੱਖਰ ਬੋਲਣੇ ਆ ਕਰਨੇ। ਮੈਂ ਕੋਸ਼ਿਸ਼ ਕਰਦਾ ਆ ਕਿ ਜੇ ਮੈਂ ਤੁਹਾਨੂੰ ਫਿਊ ਮਿੰਟਸ ਦੇ ਵਿੱਚ ਉਹ ਬੁੱਕ ਲਿਆਣ ਕੇ ਦਿਖਾ ਸਕਾਂ। ਉਹ ਬੁੱਕ ਬੜੀ ਵਧੀਆ ਹੈਗੀ ਆ। ਅਸੀਂ ਉਹ ਬੁੱਕ ਲੈ ਕੇ ਆਏ ਹੈਗੇ ਆ। ਉਹ ਮੇਰੇ ਖਿਆਲ 10 ਕੁ ਡਾਲਰ ਦੀ ਬੁੱਕ ਹੈਗੀ ਆ, Amazon ਤੋਂ ਮੰਗਾਈ ਹੈਗੀ ਆ। ਸੋ ਉਹ ਬੁੱਕ ਤੁਸੀਂ ਲਓ ਉਸ book
excuse me, ਕੀ ਨਾਮ ਦੱਸਿਆ ਜੀ ਉਹਦਾ?
ਮੈਂ ਤੁਹਾਨੂੰ 2 ਸੈਕਿੰਡ ਦੇ ਦਿਓ, ਮੈਂ ਇਹਨਾਂ ਨੂੰ, ਆਪਣੇ Radio ਵਾਲਿਆਂ ਨੂੰ ਵੀ ਕਹੂੰਗਾ ਕਿ ਮੈਨੂੰ 2 ਸੈਕਿੰਡ ਲਈ ਜਾ ਲੈਣ ਦਿਓ ਤੇ ਮੈਂ ਤੁਹਾਨੂੰ ਹੁਣੇ ਲਿਆ ਕੇ ਦਿਖਾ ਦਿੰਦਾ।
ਤੁਹਾਨੂੰ ਦਿਖਾਲਦੇ ਆ ਬਾਅਦ ਚ। ਹਾਂਜੀ।
ਉਹ ਠੀਕ ਹੈ ਜੀ, ਮਿਹਰਬਾਨੀ।
ਨਾਲੇ ਖਾਸ ਕਰਕੇ ਜਿਹੜੇ ਗੁਰੂ ਘਰਾਂ ਦੇ ਪ੍ਰਬੰਧਕ ਆ ਬੇਕਰਸਫੀਲਡ ਏਰੀਏ ਦੇ, ਦਸ਼ਮੇਸ਼ ਦਰਬਾਰ ਜਾਂ ਗੁਰੂ ਅੰਗਦ ਦਰਬਾਰ ਜਾਂ ਹੋਰ, ਉਹ ਸੁਣਦੇ ਆ, ਠੀਕ ਆ, ਉੱਥੇ ਖਾਲਸਾ ਸਕੂਲ ਲੱਗਦੇ ਆ। ਤੇ ਕਿਉਂਕਿ ਹੁਣ ਸਟਾਕਟਨ ਗੁਰੂ ਘਰ ਵਾਲਿਆਂ ਨੇ ਵੀ ਇੰਗਲਿਸ਼ ਦੀਆਂ ਕਲਾਸਿਸ ਸ਼ੁਰੂ ਕੀਤੀਆਂ ਹੈਗੀਆਂ, ਇਕੱਲੇ ਟਰੱਕਰਸ ਲਈ ਨਹੀਂ, ਹੋਰ ਵੀ ਜੇ ਕੋਈ ਸਿੱਖਣਾ ਚਾਹੁੰਦਾ। ਤੇ ਫਰਿਜ਼ਨੋ ਦੇ ਵਿੱਚ ਵੀ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼, ਉੱਥੇ ਵੀ ਸ਼ੁਰੂ ਹੋਈਆਂ ਆ। ਸੋ ਬੇਕਰਸਫੀਲਡ 'ਚ ਵੀ ਕੋਈ ਸ਼ੁਰੂ ਕਰਨਾ ਚਾਹੁੰਦਾ ਆ ਤੇ ਸਾਨੂੰ ਦੱਸ ਦਿਓ, ਤੇ ਤੁਸੀਂ ਕੋਲੈਬੋਰੇਸ਼ਨ ਰਮਨ ਸਿੰਘ ਢਿੱਲੋਂ ਹੋਣਾ ਨਾਲ ਕਰ ਲਿਓ, ਕਿਉਂਕਿ ਇਹਨੇ ਆਲਰੇਡੀ ਕਰਿਕੂਲਮ ਵਗੈਰਾ ਜਿਹੜਾ ਸਾਰਾ ਕੀਤਾ ਆ ਤੇ ਉਹ ਸੌਖਾ ਰਹੂਗਾ।
ਸੋ ਮੇਰੇ ਖਿਆਲ ਇਹ
ਹਾਂਜੀ ਜੀ ਰਮਨ ਜੀ, ਦੇਖ ਲਈ ਜੀ।
ਇਹ ਬੁੱਕ ਹੈਗੀ ਆ ਜੀ ਜਿਹੜੀ ਅਸੀਂ ਲਈ ਆ। ਇਹਦੇ 'ਚ ਕਾਫੀ ਬੈਨੀਫੀਸ਼ੀਅਲ ਹੈਗਾ ਆ। ਤੁਸੀਂ ਜੇ ਇਹਦਾ IBN ISBN number ਜਿਹੜਾ ਹੈਗਾ ਉਹ ਵੀ ਮੈਂ ਦੇ ਸਕਦਾ ਹੈਗਾ। ਜਦੋਂ ਵੀ ਜੇ ਕਿਸੇ ਨੂੰ ਲੋੜ ਹੈ ਤਾਂ ਮੈਨੂੰ ਟੈਕਸਟ ਕਰ ਲੈਣ 559 701 8000 ਤੇ, 559 701 8000 ਤੇ ਟੈਕਸਟ ਕਰ ਲਓ ਤੇ ਮੈਂ ਤੁਹਾਨੂੰ ਇਹ ਬੁੱਕ ਦੀ ਇਨਫੋਰਮੇਸ਼ਨ ਦੇ ਦੂੰਗਾ। ਕਾਫੀ ਬੁੱਕਸ ਹੈਗੀਆਂ ਅਵੇਲੇਬਲ ਹੈਗੀਆਂ ਬੱਚਿਆਂ ਦੇ ਲਈ ਜਿਹੜੀਆਂ ਹੁੰਦੀਆਂ, ਉਹ ਅਵੇਲੇਬਲ ਹੈਗੀਆਂ, ਤੁਸੀਂ ਉਹਨਾਂ ਨੂੰ ਲੈ ਸਕਦੇ ਆ। ਥਰਡ ਤੇ ਫੋਰਥ ਗ੍ਰੇਡ ਦੀਆਂ ਜਿਹੜੀਆਂ ਬੁੱਕਸ ਆ, ਅਸੀਂ ਸਰਚ ਕਰਕੇ ਦੇਖਿਆ ਕਿ ਉੱਥੇ ਇੱਕ ਸਾਨੂੰ ਚਾਹੀਦੀਆਂ ਹੈਗੀਆਂ ਜਿਹੜੇ ਕਿ ਬਿਗਨਰਸ ਤੋਂ ਥੋੜੇ ਜਿਹੇ ਵਧੀਆ ਹੈਗੇ ਆ। ਜਿਹੜੇ ਬਿਗਨਰਸ ਹੈਗੇ ਆ ਉਹਨਾਂ ਦੇ ਲਈ ਡੈਫੀਨਿਟਲੀ ਬਿਗਨਰਸ ਵਾਲਾ ਚਾਹੀਦਾ, ਪਰ ਜਿਹੜੇ ਆਪਣੇ ਇਸ ਵੇਲੇ ਜਿੰਨੀ ਕੁ ਆਪਣੀ ਕਮਿਊਨਿਟੀ ਦੇ ਵਿੱਚ ਆਪਾਂ ਦੇਖੀ ਆ, ਅਸੀਂ ਗੁਰਦੁਆਰਾ ਸਟਾਕਟਨ ਜਿੰਨੇ ਕੁ ਜਣਿਆਂ ਨਾਲ ਮਿਲੇ ਹੈਗੇ, ਗੱਲ ਕੀਤੀ ਹੈਗੀ ਆ, ਉਹਨਾਂ ਤੋਂ ਪਤਾ ਲੱਗਦਾ ਹੈਗਾ ਕਿ ਅਸੀਂ ਫੋਰਥ ਜਾਂ ਫਿਫਥ ਗ੍ਰੇਡ ਦੀ ਜਿਹੜੀ ਬੁੱਕਸ, ਵਰਕ ਬੁੱਕ ਹੈਗੀਆਂ, ਉੱਥੋਂ ਅਸੀਂ ਸ਼ੁਰੂ ਕਰ ਸਕਦੇ ਹਾਂ।
ਜੀ ਬਿਲਕੁਲ।